ਰੂਮ ਹੀਟਰ ਵਾਲੇ ਕਮਰੇ ਦੇ ਵਿੱਚ ਪਾਣੀ ਦੀ ਬਾਲਟੀ ਦਾ ਆਖਰ ਕੀ ਰਾਜ਼ ਹੁੰਦਾ ਹੈ? ਜੇਕਰ ਤੁਹਾਨੂੰ ਅਜੇ ਤੱਕ ਇਸ ਦੇ ਬਾਰੇ ਵਿੱਚ ਨਹੀਂ ਪਤਾ ਤਾਂ ਫਿਰ ਇਹ ਵੀਡੀਓ ਤੁਹਾਡੇ ਲਈ ਹੈ, ਅਤੇ ਜੇਕਰ ਤੁਹਾਨੂੰ ਪਤਾ ਵੀ ਹੈ ਤਾਂ ਵੀ ਤੁਸੀਂ ਵੀ ਇਸ ਵੀਡੀਓ ਨੂੰ ਜ਼ਰੂਰ ਦੇਖਿਓ, ਕਿਉਂਕਿ ਇਹ ਵੀਡੀਓ ਤੁਹਾਡੀ ਜਾਣਕਾਰੀ ਦੇ ਵਿੱਚ ਵਾਧਾ ਕਰਨ ਵਾਲੀ ਹੈ। ਸਤਿ ਸ੍ਰੀ ਅਕਾਲ ਜੀ, Bai G Punjabi ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਦੋਸਤੋ, ਉੱਤਰੀ ਭਾਰਤ ਦੇ ਵਿੱਚ ਅੱਜ ਕੱਲ੍ਹ ਠੰਡ ਪੂਰੀ ਸਿਖਰਾਂ ਦੇ ਉੱਪਰ ਹੈ ਅਤੇ ਠੰਡ ਤੋਂ ਬਚਣ ਦੇ ਲਈ ਹਰ ਕੋਈ ਵਿਅਕਤੀ ਕੋਈ ਨਾ ਕੋਈ ਉਪਾਅ ਜ਼ਰੂਰ ਕਰਦਾ ਹੈ। ਜ਼ਿਆਦਾਤਰ ਲੋਕ ਆਪਣੇ ਕਮਰਿਆਂ ਦੇ ਵਿੱਚ ਰੂਮ ਹੀਟਰ ਲਗਾ ਕੇ ਕਮਰੇ ਨੂੰ ਗਰਮ ਕਰਕੇ ਠੰਡ ਤੋਂ ਰਾਹਤ ਲੈਂਦੇ ਨੇ ਅਤੇ ਕਈ ਲੋਕ ਆਪਣੇ ਕਮਰੇ ਦੇ ਵਿੱਚ ਰੂਮ ਹੀਟਰ ਚਲਾਉਣ ਦੇ ਨਾਲ-ਨਾਲ ਇੱਕ ਪਾਣੀ ਦੀ ਬਾਲਟੀ ਵੀ ਰੱਖ ਲੈਂਦੇ ਨੇ। ਇਸ ਦਾ ਕੀ ਰਾਜ਼ ਹੁੰਦਾ ਹੈ, ਇਹ ਜਾਣਨ ਦੇ ਲਈ ਪਹਿਲਾਂ ਆਪਾਂ ਰੂਮ ਹੀਟਰ ਦਾ ਫਾਇਦਾ ਅਤੇ ਨੁਕਸਾਨ ਦੋਵੇਂ ਚੀਜ਼ਾਂ ਦੇਖ ਲੈਂਦੇ ਹਾਂ। ਹੁਣ ਫਾਇਦਾ ਤਾਂ ਆਪਾਂ ਦੋਸਤੋ ਸਾਰੇ ਹੀ ਜਾਣਦੇ ਹਾਂ ਕਿ ਰੂਮ ਹੀਟਰ ਜਿਸ ਕਮਰੇ ਦੇ ਵਿੱਚ ਆਪਾਂ ਚਲਾਵਾਂਗੇ, ਕਮਰਾ ਨਿੱਘਾ ਹੋ ਜਾਊਗਾ, ਆਪਾਂ ਨੂੰ ਠੰਡ ਤੋਂ ਰਾਹਤ ਮਿਲ ਜਾਊਗੀ। ਲੇਕਿਨ ਨੁਕਸਾਨ ਨੂੰ ਬਹੁਤ ਘੱਟ ਲੋਕ ਜਾਣਦੇ ਨੇ ਅਤੇ ਬੇਸ਼ੱਕ ਕੁਝ ਲੋਕ ਇਸ ਦੇ ਨੁਕਸਾਨ ਨੂੰ ਮਹਿਸੂਸ ਤਾਂ ਕਰਦੇ ਨੇ, ਪਰੰਤੂ ਪੂਰੇ ਨੁਕਸਾਨ ਨੂੰ ਬਹੁਤ ਘੱਟ ਲੋਕ ਜਾਣਦੇ ਨੇ। ਇਕੱਠੀ ਕੀਤੀ ਗਈ ਜਾਣਕਾਰੀ ਦੇ ਮੁਤਾਬਕ ਜਦੋਂ ਕਿਸੇ ਕਮਰੇ ਦੇ ਵਿੱਚ ਰੂਮ ਹੀਟਰ ਚਲਾਇਆ ਜਾਂਦਾ ਹੈ ਤਾਂ ਉਸ ਕਮਰੇ ਦੇ ਵਿੱਚ ਖੁਸ਼ਕ ਚਮੜੀ ਵਾਲੇ ਲੋਕਾਂ ਦੀ ਚਮੜੀ ਹੋਰ ਵਧੇਰੇ ਖੁਸ਼ਕ ਹੋ ਜਾਂਦੀ ਹੈ। ਇੱਥੋਂ ਤੱਕ ਕਿ ਜਿਨ੍ਹਾਂ ਦੀ ਸਕਿਨ ਆਇਲੀ ਹੁੰਦੀ ਹੈ, ਉਹਨਾਂ ਦੀ ਸਕਿਨ ਵੀ ਖੁਸ਼ਕ ਹੋਣ ਲੱਗਦੀ ਹੈ, ਜਦੋਂ ਕਿ ਜਿਨ੍ਹਾਂ ਦੀ ਪਹਿਲਾਂ ਹੀ ਡਰਾਈ ਸਕਿਨ ਹੁੰਦੀ ਹੈ, ਉਹਨਾਂ ਦੀ ਸਕਿਨ ਤਾਂ ਬਹੁਤ ਜ਼ਿਆਦਾ ਹੋਰ ਖੁਸ਼ਕ ਹੋ ਜਾਂਦੀ ਹੈ। ਇਸ ਦੇ ਨਾਲ ਹੀ ਅੱਖਾਂ ਵੀ ਖੁਸ਼ਕ ਹੋਣ ਲੱਗ ਜਾਂਦੀਆਂ ਹਨ ਅਤੇ ਗਲਾ ਅਤੇ ਨੱਕ ਵੀ ਖੁਸ਼ਕ ਹੋ ਜਾਂਦਾ ਹੈ। ਕਈ ਲੋਕਾਂ ਨੂੰ ਤਾਂ ਹੀਟਰ ਵਾਲੇ ਕਮਰੇ ਦੇ ਵਿੱਚ ਬੈਠਣ ਤੋਂ ਬਾਅਦ ਸਾਹ ਦੀ ਸਮੱਸਿਆ ਵੀ ਆਉਣ ਲੱਗ ਜਾਂਦੀ ਹੈ ਅਤੇ ਪਹਿਲਾਂ ਹੀ ਡਰਾਈ ਸਕਿਨ ਵਾਲਿਆਂ ਦੀ ਚਮੜੀ ਹੋਰ ਵਧੇਰੇ ਖੁਸ਼ਕ ਹੋਣ ਜਾਣ ਦੇ ਕਰਕੇ ਖਾਜ ਖੁਜਲੀ ਵੀ ਹੋਣ ਲੱਗ ਜਾਂਦੀ ਹੈ। ਇਸ ਦੇ ਪਿੱਛੇ ਇਹੀ ਕਾਰਨ ਦੱਸਿਆ ਜਾਂਦਾ ਹੈ ਕਿ ਹੀਟਰ ਚਲਾਉਣ ਦੇ ਨਾਲ ਕਮਰੇ ਦੀ ਨਮੀ ਸੁੱਕ ਜਾਂਦੀ ਹੈ ਅਤੇ ਇਹੀ ਨਮੀ ਸੁੱਕ ਜਾਣ ਦੇ ਕਾਰਨ ਇਹ ਸਾਰੀਆਂ ਸਮੱਸਿਆਵਾਂ ਪੈਦਾ ਹੁੰਦੀਆਂ ਨੇ। ਹੁਣ ਆਪਾਂ ਰੂਮ ਹੀਟਰ ਚਲਾਉਣ ਦੇ ਫਾਇਦੇ ਅਤੇ ਨੁਕਸਾਨ ਤਾਂ ਦੋਵੇਂ ਜਾਣ ਲਿੱਤੇ, ਪਰੰਤੂ ਸਵਾਲ ਇਹ ਪੈਦਾ ਹੁੰਦਾ ਹੈ ਕਿ ਰੂਮ ਹੀਟਰ ਵਾਲੇ ਕਮਰੇ ਦੇ ਵਿੱਚ ਕੁਝ ਲੋਕ ਪਾਣੀ ਦੀ ਬਾਲਟੀ ਕਿਉਂ ਰੱਖਦੇ ਹਨ? ਇਕੱਠੀ ਕੀਤੀ ਗਈ ਜਾਣਕਾਰੀ ਅਤੇ ਮੀਡੀਆ ਰਿਪੋਰਟਾਂ ਦੇ ਮੁਤਾਬਕ ਜਿਸ ਕਮਰੇ ਦੇ ਵਿੱਚ ਰੂਮ ਹੀਟਰ ਚਲਾਇਆ ਜਾਂਦਾ ਹੈ, ਜੇਕਰ ਉਸ ਕਮਰੇ ਦੇ ਵਿੱਚ ਪਾਣੀ ਦੀ ਬਾਲਟੀ ਰੱਖ ਲਈ ਜਾਵੇ ਤਾਂ ਫਿਰ ਉਸ ਕਮਰੇ ਦੀ ਨਮੀ ਬਰਕਰਾਰ ਰਹਿੰਦੀ ਹੈ ਅਤੇ ਨਮੀ ਬਰਕਰਾਰ ਰਹਿਣ ਦੇ ਕਾਰਨ ਪਹਿਲਾਂ ਦੱਸੀਆਂ ਗਈਆਂ ਸਮੱਸਿਆਵਾਂ ਦੇ ਵਿੱਚ ਕਮੀ ਦੇਖੀ ਗਈ ਹੈ। ਸੋ ਇਸੇ ਕਰਕੇ ਹੀ ਲੋਕ ਰੂਮ ਹੀਟਰ ਚਲਾਉਣ ਵਾਲੇ ਕਮਰੇ ਦੇ ਵਿੱਚ ਪਾਣੀ ਦੀ ਬਾਲਟੀ ਰੱਖਦੇ ਹਨ। ਤਾਂ ਫਿਰ ਜੇਕਰ ਇਹ ਗੱਲ ਸੱਚ ਹੈ ਕਿ ਨਮੀ ਦੇ ਖਤਮ ਹੋ ਜਾਣ ਦੇ ਕਾਰਨ ਇਹ ਸਮੱਸਿਆਵਾਂ ਆਉਂਦੀਆਂ ਹਨ, ਤਾਂ ਫਿਰ ਇਹ ਵੀ ਗੱਲ ਸੱਚ ਹੈ ਕਿ ਨਮੀ ਦੇ ਬਰਕਰਾਰ ਰਹਿਣ ਦੇ ਨਾਲ ਇਹ ਸਮੱਸਿਆਵਾਂ ਨਹੀਂ ਆਉਣਗੀਆਂ। ਦੋਸਤੋ, ਤੁਸੀਂ ਵੀ ਪਾਣੀ ਦੀ ਬਾਲਟੀ ਵਾਲਾ ਤਜਰਬਾ ਕਰਕੇ ਦੇਖਿਓ ਅਤੇ ਉਸ ਤੋਂ ਬਾਅਦ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਡਾ ਤਜਰਬਾ ਕਿਹੋ ਜਿਹਾ ਰਿਹਾ। ਅਤੇ ਤੁਸੀਂ ਇਸ ਦੇ ਨਾਲ ਹੀ ਇੱਕ ਤਜਰਬਾ ਹੋਰ ਵੀ ਕਰ ਸਕਦੇ ਹੋ। ਜੇਕਰ ਤੁਸੀਂ ਆਪਣੇ ਰੂਮ ਹੀਟਰ ਵਾਲੇ ਕਮਰੇ ਦੇ ਵਿੱਚ ਪਾਣੀ ਦੀ ਬਾਲਟੀ ਨਹੀਂ ਰੱਖਣਾ ਚਾਹੁੰਦੇ ਤਾਂ ਫਿਰ ਉਸ ਕਮਰੇ ਦੇ ਵਿੱਚ ਇੱਕ ਗਿੱਲਾ ਕੱਪੜਾ ਵੀ ਰੱਖਿਆ ਜਾ ਸਕਦਾ ਹੈ, ਕਿਉਂਕਿ ਗਿੱਲਾ ਕੱਪੜਾ ਰੱਖਣ ਦੇ ਨਾਲ ਵੀ ਕਮਰੇ ਦੀ ਨਮੀ ਬਰਕਰਾਰ ਰਹੇਗੀ। ਗਿੱਲਾ ਕੱਪੜਾ ਵੀ ਹਵਾ ਦੇ ਵਿੱਚੋਂ ਨਮੀ ਨੂੰ ਸੁੱਕਣ ਨਹੀਂ ਦੇਵੇਗਾ।
ਦੱਸ ਦਈਏ ਕਿ ਇਹ ਵੀਡੀਓ ਕੇਵਲ ਤੁਹਾਡੀ ਜਾਣਕਾਰੀ ਦੇ ਹਿੱਤ ਹੈ ਅਤੇ ਜੇਕਰ ਤੁਹਾਨੂੰ ਰੂਮ ਹੀਟਰ ਵਾਲੇ ਕਮਰੇ ਦੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਸਿਹਤ ਨਾਲ ਸੰਬੰਧਿਤ ਜਾਂ ਚਮੜੀ ਨਾਲ ਸੰਬੰਧਿਤ ਸਮੱਸਿਆ ਆਉਂਦੀ ਹੈ, ਤਾਂ ਫਿਰ ਤੁਹਾਨੂੰ ਆਪਣੇ ਡਾਕਟਰ ਦੀ ਸਲਾਹ ਜ਼ਰੂਰ ਲੈ ਲੈਣੀ ਚਾਹੀਦੀ ਹੈ। ਹੁਣ ਵੀਡੀਓ ਛੱਡਣ ਤੋਂ ਪਹਿਲਾਂ ਇੱਕ ਵਾਰੀ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਲਿਓ ਅਤੇ ਜੇਕਰ ਤੁਸੀਂ Bai G Punjabi ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ Bai G Punjabi ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ। ਧੰਨਵਾਦ ਹੈ ਦੋਸਤੋ, ਫੇਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।